ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਸ਼੍ਰੀ ਗੁਰੂ ਅਮਰਦਾਸ ਜੀ ਦੇ ਸੈਕਿੰਡ ਪਾਰਟ ਬਾਰੇ ਗੱਲ ਕਰਾਂਗੇ। ਗੁਰੂ ਅਮਰਦਾਸ ਜੀ ਦੀ ਬਾਣੀ ਕਿਸ ਗ੍ਰੰਥ ਦੇ ਵਿੱਚ ਸੰਮਿਲਿਤ ਹੈ? ਕਿਸ ਗ੍ਰੰਥ ਦੇ ਵਿੱਚ? ਆਪਸ਼ਨਾਂ ਨੇ ਆਦਿ ਗ੍ਰੰਥ, ਦਸ਼ਮ ਗ੍ਰੰਥ ਜਾਂ ਫਿਰ ਸਰਬਲੋਹ ਗ੍ਰੰਥ ਜਾਂ ਭਾਈ ਗੁਰਦਾਸ ਦੀਆਂ ਵਾਰਾਂ। ਇਸ ਦਾ ਸਹੀ ਆਨਸਰ ਹੈ ਜੀ ਆਪਸ਼ਨ ਏ ਆਦਿ ਗ੍ਰੰਥ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਦੀ ਬਾਣੀ ਵਿੱਚ ਕਿੰਨੇ ਰਾਗ ਹਨ? ਕਿੰਨੇ ਰਾਗ ਹਨ? ਆਪਸ਼ਨਾਂ ਨੇ ਆਪਸ਼ਨ ਏ ਸੋਲਾਂ, ਬੀ ਸਤਾਰਾਂ, ਸੀ ਉੱਨੀ ਜਾਂ ਫਿਰ ਡੀ ਵੀਹ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ ਸਤਾਰਾਂ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਦੇ ਉਪਦੇਸ਼ ਦਾ ਮੁੱਖ ਕੇਂਦਰ ਕੀ ਸੀ? ਕੀ ਸੀ? ਆਪਸ਼ਨਾਂ ਨੇ ਨਾਮ ਜਪਣਾ, ਸੇਵਾ ਕਰਨੀ, ਸਮਾਨਤਾ ਜਾਂ ਫਿਰ ਸਾਰੇ। ਇਹਨਾਂ ਦੇ ਵਿੱਚੋਂ ਆਨਸਰ ਹੈ ਜੀ ਆਪਸ਼ਨ ਡੀ ਸਾਰੇ, ਯਾਨੀ ਕਿ ਨਾਮ ਜਪਣਾ ਵੀ ਹੈ, ਸੇਵਾ ਕਰਨੀ ਵੀ ਹੈ ਔਰ ਸਮਾਨਤਾ ਵੀ ਹੈ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਨੂੰ ਗੁਰਗੱਦੀ ਕਿਸ ਗੁਰੂ ਨੇ ਸੌਂਪੀ ਸੀ? ਆਪਸ਼ਨਾਂ ਨੇ ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਰਾਮਦਾਸ ਜੀ ਜਾਂ ਫਿਰ ਗੁਰੂ ਹਰਗੋਬਿੰਦ ਜੀ। ਸਾਡਾ ਸਹੀ ਜਵਾਬ ਹੈ ਜੀ ਆਪਸ਼ਨ ਬੀ ਗੁਰੂ ਅੰਗਦ ਦੇਵ ਜੀ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਦੀ ਉਮਰ ਗੁਰਗੱਦੀ ਸਮੇਂ ਕਿੰਨੀ ਸੀ? ਆਪਸ਼ਨਾਂ ਨੇ ਬਾਹਠ ਸਾਲ ਜਾਂ ਫਿਰ ਤਿਹੱਤਰ ਸਾਲ ਜਾਂ ਸੱਤਰ ਸਾਲ ਜਾਂ ਫਿਰ ਆਪਸ਼ਨ ਡੀ ਹੈ ਪੈਂਹਠ ਸਾਲ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ ਬਾਹਠ ਸਾਲ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਦੇ ਸਮੇਂ ਕਿੰਨੇ ਸਿੱਖ ਕੇਂਦਰ ਯਾਨੀ ਕਿ ਮੰਜੀਆਂ ਪੀੜ੍ਹੀਆਂ ਬਣੇ ਸੀ? ਕਿੰਨੀਆਂ ਪੀੜ੍ਹੀਆਂ ਸੀ, ਕਿੰਨੀਆਂ ਮੰਜੀਆਂ ਸੀ? ਆਪਸ਼ਨਾਂ ਨੇ ਬਾਈ, ਛੱਤੀ, ਬਵੰਜਾ ਜਾਂ ਫਿਰ ਚੁਰਾਸੀ। ਕਿੰਨੀਆਂ ਮੰਜੀਆਂ ਸੀ? ਆਪਸ਼ਨ ਏ ਬਾਈ ਮੰਜੀਆਂ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਦੇ ਸਮੇਂ ਸਿੱਖ ਧਰਮ ਵਿੱਚ ਕਿਹੜੀ ਪ੍ਰਥਾ ਪੱਕੀ ਹੋਈ ਸੀ? ਆਪਸ਼ਨਾਂ ਨੇ ਸੰਗਤ ਪੰਗਤ, ਤੀਰਥ ਇਸ਼ਨਾਨ, ਹਵਨ ਜਾਂ ਫਿਰ ਸਿਰ ਮੁੰਡਵਾਣਾ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ ਸੰਗਤ ਪੰਗਤ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਦੀ ਬਾਉਲੀ ਕਿਸ ਲਈ ਮਸ਼ਹੂਰ ਹੈ? ਆਪਸ਼ਨਾਂ ਨੇ ਤੀਰਥ ਇਸ਼ਨਾਨ ਜਾਂ ਫਿਰ ਚੁਰਾਸੀ ਪੌੜੀਆਂ ਜਾਂ ਸੋਨੇ ਦਾ ਕੰਮ ਜਾਂ ਫਿਰ ਆਪਸ਼ਨ ਡੀ ਹੈ ਰਾਜਾ ਅਕਬਰ ਦੀ ਭੇਟ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ ਚੁਰਾਸੀ ਪੌੜੀਆਂ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਦੀ ਉਮਰ ਕਿੰਨੀ ਸੀ ਜਦੋਂ ਉਹ ਅਕਾਲ ਚਲਾਣਾ ਕਰ ਗਏ ਸੀਗੇ? ਆਪਸ਼ਨਾਂ ਨੇ ਬਿਆਸੀ ਸਾਲ, ਪਚਾਨਵੇਂ ਸਾਲ, ਬਾਨਵੇਂ ਸਾਲ ਜਾਂ ਫਿਰ ਪਚਾਸੀ ਸਾਲ। ਹਾਂਜੀ, ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ ਪਚਾਨਵੇਂ ਸਾਲ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਦਾ ਅਕਾਲ ਚਲਾਣਾ ਕਿੱਥੇ ਹੋਇਆ ਸੀ? ਆਪਸ਼ਨਾਂ ਨੇ ਖਡੂਰ ਸਾਹਿਬ, ਬਸਰਕੇ, ਗੋਇੰਦਵਾਲ ਸਾਹਿਬ ਜਾਂ ਫਿਰ ਅੰਮ੍ਰਿਤਸਰ।
ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਸੀ, ਗੋਇੰਦਵਾਲ ਸਾਹਿਬ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਨੇ ਗੁਰਗੱਦੀ ਕਿਸ ਨੂੰ ਦਿੱਤੀ ਸੀਗੀ? ਆਪਸ਼ਨਾਂ ਨੇ ਭਾਈ ਗੁਰਦਾਸ ਜੀ, ਗੁਰੂ ਰਾਮਦਾਸ ਜੀ, ਭਾਈ ਮੋਹਰੀ ਜੀ ਜਾਂ ਫਿਰ ਭਾਈ ਮੋਹਨ ਜੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ, ਰਾਮਦਾਸ ਜੀ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਨੇ ਗੁਰੂ ਰਾਮਦਾਸ ਜੀ ਨਾਲ ਰਿਸ਼ਤਾ ਕਿਵੇਂ ਜੋੜਿਆ ਸੀਗਾ? ਆਪਸ਼ਨਾਂ ਨੇ ਧੀ ਭਾਨੀ ਦਾ ਵਿਆਹ ਕੀਤਾ ਸੀ ਜਾਂ ਫਿਰ ਪੁੱਤਰ ਮੋਹਰੀ ਦਾ ਵਿਆਹ ਕੀਤਾ ਸੀ। ਆਪਸ਼ਨ ਸੀ ਹੈ ਪੁੱਤਰ ਲਖਮੀ ਦਾਸ ਦਾ ਵਿਆਹ ਕੀਤਾ ਸੀ ਜਾਂ ਫਿਰ ਭਰਾ ਬਣਾਇਆ ਸੀ। ਇਸ ਦਾ ਸਹੀ ਜਵਾਬ ਹੈ ਜੀ ਧੀ ਭਾਨੀ ਦਾ ਵਿਆਹ ਕੀਤਾ ਸੀ, ਆਪਸ਼ਨ ਏ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਦੇ ਸਮੇਂ ਸਿੱਖ ਧਰਮ ਦਾ ਕੇਂਦਰ ਕਿਹੜਾ ਸੀ? ਆਪਸ਼ਨਾਂ ਨੇ ਖਡੂਰ ਸਾਹਿਬ, ਅੰਮ੍ਰਿਤਸਰ ਜਾਂ ਫਿਰ ਗੋਇੰਦਵਾਲ ਸਾਹਿਬ ਜਾਂ ਫਿਰ ਬਸਰਕੇ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਸੀ, ਗੋਇੰਦਵਾਲ ਸਾਹਿਬ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਦੀ ਸਭ ਤੋਂ ਵੱਡੀ ਵਿਰਾਸਤ ਕੀ ਸੀ? ਆਪਸ਼ਨਾਂ ਨੇ ਬਾਉਲੀ ਤੇ ਗੁਰਮਤਿ ਪ੍ਰਚਾਰ, ਜੰਗ ਜਿੱਤਣਾ, ਦੌਲਤ ਇਕੱਠੀ ਕਰਨਾ ਜਾਂ ਫਿਰ ਰਾਜ ਕਰਨਾ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ, ਬਾਉਲੀ ਤੇ ਗੁਰਮਤਿ ਪ੍ਰਚਾਰ। ਨੈਕਸਟ ਹੈ ਜੀ, ਆਨੰਦ ਕਾਰਜ ਦੀ ਰਸਮ ਕਿਸ ਗੁਰਦੁਆਰਾ ਗੁਰੂ ਗੁਰੂ ਜੀ ਦੇ ਦੁਆਰਾ ਆਰੰਭ ਕੀਤੀ ਗਈ ਸੀ? ਆਪਸ਼ਨਾਂ ਨੇ ਆਪਸ਼ਨ ਏ ਹੈ ਗੁਰੂ ਰਾਮਦਾਸ ਜੀ ਜਾਂ ਫਿਰ ਗੁਰੂ ਅਰਜਨ ਦੇਵ ਜੀ ਜਾਂ ਫਿਰ ਗੁਰੂ ਅਮਰਦਾਸ ਜੀ ਜਾਂ ਫਿਰ ਭਾਈ ਗੁਰਦਾਸ ਜੀ। ਇਸ ਦਾ ਸਹੀ ਜਵਾਬ ਹੈ ਜੀ ਗੁਰੂ ਅਮਰਦਾਸ ਜੀ ਦੇ ਦੁਆਰਾ, ਆਪਸ਼ਨ ਸੀ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਨੇ ਸਤੀ ਪ੍ਰਥਾ ਬਾਰੇ ਕੀ ਕਿਹਾ ਸੀ? ਆਪਸ਼ਨਾਂ ਨੇ ਕੀ ਇਹ ਜ਼ਰੂਰੀ ਹੈ, ਸੱਚਾ ਸਤੀ ਉਹ ਹੈ ਜੋ ਨਾਮ ਜਪਦੀ ਹੈ, ਜਾਂ ਫਿਰ ਪਤੀ ਨਾਲ ਚਿਤਾ ਤੇ ਬੈਠੋ, ਜਾਂ ਫਿਰ ਕੁਝ ਵੀ ਨਹੀਂ। ਇਸ ਦਾ ਸਹੀ ਆਨਸਰ ਹੈ ਜੀ ਆਪਸ਼ਨ ਬੀ, ਸੱਚਾ ਸਤੀ ਉਹ ਹੈ ਜੋ ਨਾਮ ਜਪਦੀ ਹੈ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਨੇ ਪਰਦਾ ਪ੍ਰਥਾ ਬਾਰੇ ਕੀ ਕਿਹਾ ਸੀ? ਆਪਸ਼ਨਾਂ ਨੇ ਪਰਦਾ ਕਰਨਾ ਚੰਗਾ ਹੈ, ਇਸਤਰੀ ਨੂੰ ਸਮਾਜ ਵਿੱਚ ਬਰਾਬਰ ਹੱਕ ਹੈ, ਜਾਂ ਫਿਰ ਇਸਤਰੀ ਘਰ ਤੱਕ ਸੀਮਤ ਰਹੇ, ਜਾਂ ਫਿਰ ਇਹਨਾਂ ਦੇ ਵਿੱਚੋਂ ਕੁਝ ਵੀ ਨਹੀਂ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ, ਇਸਤਰੀ ਨੂੰ ਸਮਾਜ ਵਿੱਚ ਬਰਾਬਰ ਦਾ ਹੱਕ ਹੈ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਨੇ ਮਨੁੱਖੀ ਬਰਾਬਰੀ ਲਈ ਕੀ ਪ੍ਰਥਾ ਚਲਾਈ ਸੀ? ਆਪਸ਼ਨਾਂ ਨੇ ਸੰਗਤ ਪੰਗਤ ਜਾਂ ਫਿਰ ਹਵਨ ਜਾਂ ਉਪਵਾਸ ਜਾਂ ਫਿਰ ਆਪਸ਼ਨ ਡੀ ਹੈ ਇਸ਼ਨਾਨ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ, ਸੰਗਤ ਪੰਗਤ।
ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਨੇ ਕਿਸ ਤਿਉਹਾਰ ਨੂੰ ਵੱਡਾ ਰੂਪ ਦਿੱਤਾ ਸੀ? ਆਪਸ਼ਨਾਂ ਨੇ ਵਿਸਾਖੀ, ਦੀਵਾਲੀ, ਰੱਖੜੀ ਜਾਂ ਫਿਰ ਹੋਲਾ ਮਹੱਲਾ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ ਵਿਸਾਖੀ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਨੇ ਧਾਰਮਿਕ ਸਿੱਖਿਆ ਲਈ ਕੀ ਬਣਾਇਆ? ਕੀ ਬਣਾਇਆ ਸੀ? ਬਾਈ ਮੰਜੀਆਂ, ਚੌਰਾਸੀ ਪੌੜੀਆਂ ਵਾਲੀ ਬਾਉਲੀ ਜਾਂ ਫਿਰ ਲੰਗਰ ਘਰ ਜਾਂ ਸਾਰੇ। ਇਹਨਾਂ ਦੇ ਵਿੱਚੋਂ ਸਹੀ ਜਵਾਬ ਹੈ ਜੀ ਆਪਸ਼ਨ ਡੀ ਸਾਰੇ ਹੀ, ਯਾਨੀ ਕਿ ਬਾਈ ਮੰਜੀਆਂ ਵੀ ਬਣਾਈਆਂ ਸੀ, ਚੌਰਾਸੀ ਪੌੜੀਆਂ ਵਾਲੀ ਬਾਉਲੀ ਵੀ ਬਣਾਈ ਸੀ ਔਰ ਲੰਗਰ ਘਰ ਵੀ ਸੀ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਨੇ ਸਿੱਖਾਂ ਨੂੰ ਕੀ ਆਦਤ ਪਾਉਣ ਲਈ ਕਿਹਾ? ਆਪਸ਼ਨਾਂ ਨੇ ਅੰਮ੍ਰਿਤ ਵੇਲੇ ਨਾਮ ਜਪਣਾ, ਦਿਨ ਰਾਤ ਸੇਵਾ ਕਰਨੀ, ਦਾਨ ਕਰਨਾ ਜਾਂ ਫਿਰ ਸਾਰੇ। ਇਹਨਾਂ ਦੇ ਵਿੱਚੋਂ ਸਹੀ ਜਵਾਬ ਹੈ ਜੀ ਆਪਸ਼ਨ ਡੀ ਸਾਰੇ ਹੀ। ਅੰਮ੍ਰਿਤ ਵੇਲੇ ਨਾਮ ਜਪਣਾ ਵੀ ਸੀ, ਦਿਨ ਰਾਤ ਸੇਵਾ ਕਰਨੀ ਵੀ ਸੀ, ਦਾਨ ਕਰਨਾ ਵੀ ਸੀ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਦੇ ਸਮੇਂ ਇਸਤਰੀਆਂ ਨੂੰ ਕੀ ਅਧਿਕਾਰ ਦਿੱਤੇ ਗਏ ਸੀਗੇ? ਆਪਸ਼ਨਾਂ ਨੇ ਪੀੜ੍ਹੀ ਸੰਭਾਲਣ ਦਾ, ਪ੍ਰਚਾਰ ਕਰਨ ਦਾ, ਸੰਗਤ ਦੀ ਅਗਵਾਈ ਕਰਨ ਦਾ ਜਾਂ ਫਿਰ ਡੀ ਸਾਰੇ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਡੀ ਸਾਰੇ ਹੀ ਸੀ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਨੇ ਅੰਮ੍ਰਿਤ ਵੇਲੇ ਬਾਰੇ ਕੀ ਕਿਹਾ ਸੀ? ਆਪਸ਼ਨਾਂ ਨੇ ਕਿ ਸੋਣਾ ਚੰਗਾ ਹੈ, ਉੱਠ ਕੇ ਨਾਮ ਜਪਣਾ ਚੰਗਾ ਹੈ, ਸਿਰਫ ਕੰਮ ਕਰੋ ਜਾਂ ਫਿਰ ਇਹਨਾਂ ਦੇ ਵਿੱਚੋਂ ਕੁਝ ਵੀ ਨਹੀਂ। ਸਾਡਾ ਸਹੀ ਜਵਾਬ ਹੈ ਜੀ ਆਪਸ਼ਨ ਬੀ ਉੱਠ ਕੇ ਨਾਮ ਜਪਣਾ ਚੰਗਾ ਹੈ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਦੇ ਸਮੇਂ ਕਿਹੜਾ ਗੁਰਮਤਿ ਕੇਂਦਰ ਸਭ ਤੋਂ ਪ੍ਰਸਿੱਧ ਸੀਗਾ? ਆਪਸ਼ਨਾਂ ਨੇ ਗੋਇੰਦਵਾਲ ਸਾਹਿਬ, ਬਸਰਕੇ, ਖਡੂਰ ਸਾਹਿਬ ਜਾਂ ਫਿਰ ਅੰਮ੍ਰਿਤਸਰ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ ਗੋਇੰਦਵਾਲ ਸਾਹਿਬ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਨੇ ਕਿਹੜੀ ਬਾਣੀ ਬਹੁਤ ਲਿਖੀ ਸੀਗੀ? ਕਿਹੜੀ ਬਾਣੀ ਲਿਖੀ ਸੀ? ਆਪਸ਼ਨਾਂ ਨੇ ਆਨੰਦ ਸਾਹਿਬ, ਜਪਜੀ ਸਾਹਿਬ, ਸੁਖਮਨੀ ਸਾਹਿਬ ਜਾਂ ਫਿਰ ਰਾਮਕਲੀ ਕੀ ਵਾਰ। ਇਸ ਦਾ ਸਹੀ ਜਵਾਬ ਹੈ ਜੀ ਆਨੰਦ ਸਾਹਿਬ, ਆਪਸ਼ਨ ਏ। ਨੈਕਸਟ ਹੈ ਜੀ, ਆਨੰਦ ਸਾਹਿਬ ਕਿਸ ਗੁਰੂ ਦੀ ਬਾਣੀ ਹੈ? ਆਪਸ਼ਨਾਂ ਨੇ ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ ਜਾਂ ਫਿਰ ਗੁਰੂ ਰਾਮਦਾਸ ਜੀ। ਇਸ ਦਾ ਸਹੀ ਜਵਾਬ ਹੈ ਜੀ Guru Amardas ji, option C. Next ਹੈ ਜੀ, ਗੁਰੂ ਅਮਰਦਾਸ ਜੀ ਦੀ ਬਾਣੀ ਦਾ ਕੇਂਦਰੀ ਸੁਨੇਹਾ ਕੀ ਸੀ? ਆਪਸ਼ਨਾਂ ਨੇ ਨਾਮ ਜਪੋ, ਸੇਵਾ ਕਰੋ ਜਾਂ ਫਿਰ ਬਰਾਬਰੀ ਜਾਂ ਫਿਰ ਸਾਰੇ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਡੀ ਸਾਰੇ। ਇਹਨਾਂ ਦਾ ਕਹਿਣਾ ਸੀ ਕਿ ਨਾਮ ਵੀ ਜਪੋ, ਸੇਵਾ ਵੀ ਕਰਨੀ ਹੈ, ਸਭ ਨੂੰ ਬਰਾਬਰੀ ਦਾ ਹੱਕ ਵੀ ਹੈ ਔਰ ਇਸੇ ਕਰਕੇ ਆਪਸ਼ਨਾਂ ਡੀ ਹੈ ਸਾਰੇ ਨੇ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਨੇ ਸਿੱਖਿਆ ਦੀ ਨਵੀਂ ਰਾਹਦਾਰੀ ਕਿਸ ਤਰੀਕੇ ਨਾਲ ਬਣਾਈ ਸੀ? ਪੀੜ੍ਹੀਆਂ, ਬਾਉਲੀ, ਲੰਗਰ ਜਾਂ ਫਿਰ ਸਾਰੇ। ਇਹਨਾਂ ਨੇ ਆਪਸ਼ਨ ਡੀ ਹੈ ਸਹੀ ਜਵਾਬ, ਸਾਰੇ। ਪੀੜ੍ਹੀਆਂ ਵੀ ਸੀ, ਬਾਉਲੀ ਵੀ ਸੀ ਔਰ ਲੰਗਰ ਵੀ ਸੀ।
ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਨੇ ਲੋਕਾਂ ਨੂੰ ਕਿਹੜਾ ਜੀਵਨ ਜਿਉਣ ਲਈ ਪ੍ਰੇਰਿਤ ਕਰਿਆ ਸੀ? ਆਪਸ਼ਨਾਂ ਨੇ ਸੱਚਾ, ਨਿਸ਼ਕਾਮ ਤੇ ਸੇਵਾ ਭਰਪੂਰ ਜੀਵਨ, ਜਾਂ ਫਿਰ ਕੇਵਲ ਧਨ ਇਕੱਠਾ ਕਰਨਾ, ਜਾਂ ਰਾਜ ਕਰਨਾ, ਜਾਂ ਫਿਰ ਭੋਗ ਵਿਲਾਸ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ, ਸੱਚਾ, ਨਿਸ਼ਕਾਮ ਤੇ ਸੇਵਾ ਭਰਪੂਰ ਜੀਵਨ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਦੀ ਬਾਣੀ ਵਿੱਚ ਕਿਹੜੀ ਵਾਰ ਪ੍ਰਸਿੱਧ ਹੈ? ਆਪਸ਼ਨਾਂ ਨੇ ਰਾਮਕਲੀ ਕੀ ਵਾਰ, ਆਸਾ ਦੀ ਵਾਰ, ਬਸੰਤ ਕੀ ਵਾਰ ਜਾਂ ਫਿਰ ਗੁਜਰੀ ਕੀ ਵਾਰ। ਇਸ ਦਾ ਸਹੀ ਜਵਾਬ ਹੈ ਜੀ ਰਾਮਕਲੀ ਕੀ ਵਾਰ, ਆਪਸ਼ਨ ਏ ਸਹੀ ਜਵਾਬ ਹੈ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਨੇ ਮਨੁੱਖ ਨੂੰ ਕਿਸ ਤੋਂ ਬਚਣ ਲਈ ਕਿਹਾ ਹੈ? ਕਿਸ ਤੋਂ ਬਚਣ ਲਈ ਕਿਹਾ ਹੈ? ਆਪਸ਼ਨਾਂ ਨੇ ਜੀ ਮਾਇਆ, ਕਾਮ, ਕ੍ਰੋਧ ਜਾਂ ਫਿਰ ਆਪਸ਼ਨ ਡੀ ਸਾਰੇ ਹੀ। ਹਾਂਜੀ, ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਡੀ ਸਾਰੇ ਹੀ। ਗੁਰੂ ਜੀ ਨੇ ਮਾਇਆ, ਕਾਮ, ਕ੍ਰੋਧ ਇਹਨਾਂ ਤੋਂ ਬਚਣ ਲਈ ਕਿਹਾ ਹੈ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਕਦੋਂ ਜੋਤੀ ਜੋਤ ਸਮਾਏ ਸੀ? ਸਾਡੀ ਆਪਸ਼ਨਾਂ ਨੇ ਪੰਦਰਾਂ ਸੌ ਚੁਹੱਤਰ, ਪੰਦਰਾਂ ਸੌ ਤਰੇਹਠ, ਪੰਦਰਾਂ ਸੌ ਚੌਦਾਂ ਸੌ ਪਝੱਤਰ ਜਾਂ ਫਿਰ ਪੰਦਰਾਂ ਸੌ ਪੰਦਰਾਂ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ ਪੰਦਰਾਂ ਸੌ ਚੁਹੱਤਰ ਦੇ ਵਿੱਚ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਦੇ ਪਿਤਾ ਜੀ ਦਾ ਨਾਮ ਕੀ ਸੀ? ਆਪਸ਼ਨਾਂ ਨੇ ਭਾਈ ਫੇਰੂਮਲ ਜੀ, ਭਾਈ ਕਾਲੂ ਜੀ, ਭਾਈ ਤੇਜਭਾਨ ਜੀ ਜਾਂ ਫਿਰ ਆਪਸ਼ਨ ਡੀ ਹੈ ਭਾਈ ਦਇਆ ਜੀ। ਇਸ ਦਾ ਸਹੀ ਜਵਾਬ ਹੈ ਜੀ ਭਾਈ ਫੇਰੂਮਲ ਜੀ, ਆਪਸ਼ਨ ਏ। ਹਾਂਜੀ, ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਦੇ ਦੋ ਪੁੱਤਰਾਂ ਦੇ ਨਾਮ ਕੀ ਸੀ? ਆਪਸ਼ਨਾਂ ਨੇ ਭਾਈ ਮੋਰੀ, ਭਾਈ ਲਖਮੀ ਦਾਸ, ਭਾਈ ਮੋਹਨ, ਭਾਈ ਮੋਰੀ ਜੀ, ਭਾਈ ਲਖਮੀ ਦਾਸ, ਭਾਈ ਗੁਰਦਾਸ ਜੀ, ਭਾਈ ਰਾਮਦਾਸ ਤੇ ਭਾਈ ਮੋਰੀ ਜੀ। ਇਸ ਦਾ ਸਹੀ ਜਵਾਬ ਹੈ ਜੀ ਭਾਈ ਮੋਹਨ ਤੇ ਮੋਰੀ, ਯਾਨੀ ਕਿ ਆਪਸ਼ਨ ਬੀ ਇਸ ਦਾ ਸਹੀ ਜਵਾਬ ਹੈ। ਹਾਂਜੀ, ਧੰਨਵਾਦ ਜੀ। ਮਿਲਦੇ ਹਾਂ ਜਲਦੀ ਹੀ ਇੱਕ ਨਵੇਂ ਟੌਪਿਕ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।